ਜਿਨ੍ਹਾਂ ਨੇ ਨਹੀਂ ਕਰਵਾਈਆਂ, ਉਹਨਾਂ ਨੇ ਜੇ ਕਿਤੇ ਫਲਾਈ ਕਰਨਾ ਤਾਂ ਉਹਨਾਂ ਨੂੰ ਚੱਕਰ ਪੈ ਸਕਦਾ। ਜੇ ਤੁਹਾਡੇ ਕੋਲ ਪ੍ਰੋਪਰ ਆਈਡੀ ਨਹੀਂ ਆ, ਤੁਹਾਨੂੰ $45 ਫੀਸ ਦੇਣੀ ਪਊਗੀ। ਜੇ ਟਾਈਮ ਲੱਗਦੇ ਲੱਗਦੇ ਤੁਹਾਡੀ ਫਲਾਈਟ ਲੰਘ ਗਈ ਤੇ ਤੁਸੀਂ ਕਹੋ ਵੀ ਸਾਡੀ ਸਿਕਿਉਰਿਟੀ ਦੇ $45 ਵਾਪਸ ਕਰੋ, ਉਹ ਇਹਨਾਂ ਨੇ ਨਹੀਂ ਕਰਨੇ। ਤਾਂ ਅਮਰੀਕਾ ਦੇ ਵਿੱਚ 1 ਫਰਵਰੀ ਤੋਂ ਨਵਾਂ ਨਿਯਮ ਸ਼ੁਰੂ ਹੋਣਾ। ਤੁਹਾਡੀ ਐਕਸੈਪਟੇਬਲ ਆਈਡੀ ਜਿਹੜੀ ਹੋਣੀ ਚਾਹੀਦੀ ਹੈ, ਰੀਅਲ ਆਈਡੀ ਹੋਣੀ ਚਾਹੀਦੀ ਹੈ ਤੁਹਾਡੀ, ਜਦੋਂ ਤੁਹਾਡਾ ਡਰਾਈਵਰ ਲਾਇਸੈਂਸ ਆ, ਤੁਹਾਡਾ ਪਾਸਪੋਰਟ ਆ, ਜਾਂ ਜਿਹੜਾ ਤੁਹਾਡਾ ਕਾਰਡ ਆ, ਗ੍ਰੀਨ ਕਾਰਡ ਆ, ਜਾਂ ਤੁਹਾਡਾ ਨੈਕਸਸ ਜਾਂ ਗਲੋਬਲ ਐਂਟਰੀ ਕਾਰਡ ਆ, ਅਮਰੀਕਾ ਦੀ ਮਿਲਟਰੀ ਦੀ ਆਈਡੀ ਆ, ਜਾਂ ਤੁਹਾਡੀ ਸਟੇਟ ਇਸ਼ੂਜ਼ ਜਿਹੜੀ ਫੋਟੋ ਆਈਡੀ ਆ, ਇਹ ਅਪਡੇਟਡ ਆਈਡੀ ਨੇ। ਬਹੁਤੇ ਲੋਕਾਂ ਦੇ ਕੋਲ ਹੈਗੀਆਂ, 90-95% ਲੋਕਾਂ ਦੇ ਕੋਲ ਅਪਡੇਟਡ ਆਈਡੀ ਹੀ ਨੇ ਇਸ ਵੇਲੇ। ਲਗਾਤਾਰ ਇਸ ਸਾਲ ਦੀਆਂ ਅਨਾਉਂਸਮੈਂਟਸ ਹੋ ਰਹੀਆਂ, ਲੋਕਾਂ ਨੇ ਕਰਵਾ ਲਈਆਂ, ਪਰ ਜਿਨ੍ਹਾਂ ਨੇ ਨਹੀਂ ਕਰਵਾਈਆਂ, ਉਹਨਾਂ ਨੇ ਜੇ ਕਿਤੇ ਫਲਾਈ ਕਰਨਾ ਤਾਂ ਉਹਨਾਂ ਨੂੰ ਚੱਕਰ ਪੈ ਸਕਦਾ। ਜੇ ਤੁਹਾਡੇ ਕੋਲ ਪ੍ਰੋਪਰ ਆਈਡੀ ਨਹੀਂ ਆ, ਤੁਹਾਨੂੰ $45 ਫੀਸ ਦੇਣੀ ਪਊਗੀ। $45 ਦਾ ਮਤਲਬ ਇਹ ਆ ਕਿ ਜੇ ਤੁਸੀਂ ਬਿਨਾਂ ਵੈਲਿਡ ਆਈਡੀ ਤੇ ਉੱਥੇ ਪਹੁੰਚ ਜਾਂਦੇ ਆ, ਜਾਂ ਤੁਹਾਡੀ ਆਈਡੀ ਐਕਸਪਾਇਰ ਹੋਈ ਆ, ਮਤਲਬ ਜੇ ਤੁਹਾਡੀ ਆਈਡੀ ਐਕਸਪਾਇਰ ਹੋਈ ਆ, ਡੈਮੇਜ ਆ, ਜਾਂ ਤੁਸੀਂ ਘਰ ਭੁੱਲ ਗਏ ਆ, ਤੁਹਾਡੇ ਕੋਲੇ ਰੀਅਲ ਆਈਡੀ ਦੀ ਜਿਹੜੀ ਹੈ ਨਹੀਂ ਗੀ, ਤਾਂ ਉਹ ਮਤਲਬ ਉਹਨਾਂ ਨੂੰ ਸਾਰਿਆਂ ਨੂੰ ਹੀ ਇੱਕ ਤਰੀਕੇ ਦੇ ਨਾਲ ਉੱਥੇ ਉਹ $45 ਦੇਣੇ ਪੈ ਸਕਦੇ ਆ। ਜੇ ਤੁਸੀਂ ਆਪਣੀ ਐਕਸੈਪਟਡ ਆਈਡੀ ਲੈ ਕੇ ਆਉਂਦੇ ਆ ਤਾਂ ਫਿਰ ਤੁਹਾਡੀ ਕੋਈ ਫੀਸ ਨਹੀਂ, ਫਿਰ ਸਿਕਿਉਰਿਟੀ ਉਸੇ ਤਰੀਕੇ ਦੇ ਨਾਲ ਹੋ ਜਾਊਗੀ। 1 ਫਰਵਰੀ ਤੋਂ ਇਹ ਨਿਯਮ ਲਾਗੂ ਹੋਣਾ ਆ। ਏਅਰਪੋਰਟ ਦੇ ਉੱਤੇ ਬਿਨਾਂ ਵੈਲਿਡ ਆਈਡੀ ਤੋਂ ਜਾਣ ਦੇ ਨਾਲ $45 ਦੇਣੇ ਪੈਣਗੇ। ਉਹਦਾ ਕਾਰਨ ਇਹ ਆ ਵੀ ਉਹ ਤੁਹਾਨੂੰ ਫਿਰ ਲਾਈਨ ਚੋਂ ਪਾਸੇ ਕੱਢ ਲੈਣਗੇ। ਜੇ ਤਾਂ ਤੁਹਾਡੇ ਕੋਲ ਆਈਡੀ ਹੈਗੀ ਆ, ਫਿਰ ਤੁਹਾਡਾ ਸਿਕਿਉਰਿਟੀ ਚੈੱਕ ਹੋ ਗਿਆ, ਉਹ ਉਸੇ ਤਰੀਕੇ ਨਾਲ ਚਲੀ ਜਾਣਾ। ਹੁਣ ਰੌਲਾ ਇਹ ਆ ਵੀ ਇਹ ਅਨਾਉਂਸਮੈਂਟ ਤੇ ਬੜੇ ਚਿਰ ਦੀ ਹੋਈ ਆ ਵੀ 1 ਫਰਵਰੀ ਤੋਂ ਜਿਹੜੀ ਆਈਡੀ ਚਾਹੀਦੀ ਆ, ਪਰ ਪਹਿਲਾਂ ਇਹ ਦੱਸਿਆ ਜਾ ਰਿਹਾ ਸੀ ਵੀ ਜੇ ਤੁਹਾਡੇ ਕੋਲ ਆਈਡੀ ਹੈ ਨਹੀਂ ਤਾਂ ਫੀਸ $18 ਲੱਗਣੀ ਆ। ਹੁਣ ਉਹ 18 ਦੀ ਦੁੱਗਣੀ ਤੋਂ ਵੀ ਵੱਧ ਕਰਕੇ $45 ਕਰ ਦਿੱਤੀ ਆ। ਸੋ ਇਹ ਉਹ ਕਹਿੰਦੇ ਨਵੇਂ ਸਿਸਟਮ ਦੇ ਲਈ ਆ। TSA ਨੇ ਜਿਹੜਾ ਇਹ ਕਿਹਾ ਆ ਕਿ ਇਹ ਨਵਾਂ ਜਿਹੜਾ ਆਈਡੀ ਚੈੱਕ ਸਿਸਟਮ ਆ, ਜਿਹਨੂੰ ਇਹ ਕਨਫਰਮ ਆਈਡੀ ਕਹਿੰਦੇ ਆ, ਇਹਦੇ ਵਿੱਚ ਬਾਇਓਗ੍ਰਾਫਿਕ ਇਨਫੋਰਮੇਸ਼ਨ, ਤੁਹਾਡੀ ਜਿਹੜੀ ਨਾਂ, ਐਡਰੈਸ, ਹਿਸਟਰੀ, ਇੱਦਾਂ ਹੀ ਜਿਹੜੀ ਬਾਇਓਮੈਟ੍ਰਿਕਸ ਆ, ਫਿੰਗਰਪ੍ਰਿੰਟ, ਤੁਹਾਡਾ ਫੇਸ ਸਕੈਨ ਜਾਂ ਉਹ ਸਾਰਾ ਕੁਝ ਤੁਹਾਡੀ ਆਈਡੀ ਕਨਫਰਮ ਕਰਨ ਦੇ ਲਈ ਕੀਤਾ ਜਾਊਗਾ। ਦੂਜੀ ਗੱਲ, ਫੀਸ ਨਾਨ ਰਿਫੰਡੇਬਲ ਆ। ਮੰਨ ਲਓ ਤੁਹਾਡੇ ਕੋਲ ਆਈਡੀ ਹੈ ਨਹੀਂ, ਤੁਹਾਡੇ ਚਲੇ ਗਏ, ਤੁਹਾਨੂੰ ਚੈੱਕ ਕੀਤਾ ਤੇ ਉਹ ਚੈੱਕ ਕਰਨ ਦੇ ਵਿੱਚ ਟਾਈਮ ਲੱਗਣਾ, ਤੇ ਜੇ ਟਾਈਮ ਲੱਗਦੇ ਲੱਗਦੇ ਤੁਹਾਡੀ ਫਲਾਈਟ ਲੰਘ ਗਈ ਤੇ ਤੁਸੀਂ ਕਹੋ ਵੀ ਸਾਡੀ ਸਿਕਿਉਰਿਟੀ ਦੇ $45 ਵਾਪਸ ਕਰੋ, ਉਹ ਇਹਨਾਂ ਨੇ ਨਹੀਂ ਕਰਨੇ। ਮੰਨ ਲਓ ਤੁਹਾਡੀ ਇਹਨਾਂ ਨੇ ਸਿਕਿਉਰਿਟੀ 'ਚ ਕਲੀਅਰ ਹੀ ਨਹੀਂ ਕੀਤਾ ਤੁਹਾਨੂੰ, ਉਹਦੀ ਵੀ ਕੋਈ ਗਰੰਟੀ ਨਹੀਂ, ਤੁਹਾਡੇ $45 ਵਾਪਸ ਨਹੀਂ ਹੋਣੇ। ਸੋ ਇਹ ਗਰੰਟੀ ਨਹੀਂ ਕਰਦੇ ਕਿ ਤੁਹਾਨੂੰ ਜਿਹੜੇ ਆ ਉਹ, ਔਰ ਜਿਹੜਾ ਆਈਡੀ ਚੈੱਕ ਆ, ਇਹ 10 ਦਿਨ ਦੇ ਲਈ ਵੈਲਿਡ ਰਹੂਗਾ। ਤੁਸੀਂ ਆਪਣੇ ਫਲਾਈ ਕਰਨ ਤੋਂ ਪਹਿਲਾਂ ਆਨਲਾਈਨ ਵੀ ਪੇ ਕਰ ਸਕਦੇ ਹੋ। ਸੋ ਹੁਣ ਇਹਦੀ TSA plan ਕਰ ਰਿਹਾ ਹੈ ਕਿ ਇੱਦਾਂ ਦੀ ਆਪਸ਼ਨ ਲਿਆਂਦੀ ਜਾਵੇ ਜਿਹਦੇ ਨਾਲ ਐਡਵਾਂਸ ਆਨਲਾਈਨ ਪੇ ਕੀਤਾ ਜਾ ਸਕੇ, ਤਾਂ ਕਿ ਜਿਹੜਾ ਸਿਸਟਮ ਆ ਉਹ ਜਦੋਂ ਤੁਸੀਂ ਪਹੁੰਚੋ ਤੇ ਉੱਥੇ ਰੈਡੀ ਹੋਵੇ। ਸੋ ਜੇ ਪ੍ਰੀਪੇਡ ਹੈਗੇ ਆ, ਜੇ ਤੁਸੀਂ ਪ੍ਰੀਪੇਡ ਨਹੀਂ ਪੇ ਕੀਤਾ ਤੇ ਇਹਨਾਂ ਨੇ ਤੁਹਾਨੂੰ ਉੱਥੇ ਸਾਈਡ ਦੇ ਉੱਤੇ ਪੁੱਲ ਕਰ ਲੈਣਾ।
ਤੇ ਬਿਨਾਂ ਆਈਡੀ ਵਾਲਿਆਂ ਨੂੰ ਜਿਹੜਾ ਉੱਥੇ ਜ਼ਿਆਦਾ ਟਾਈਮ ਲੱਗੂਗਾ। ਤੇ ਉਹ ਕਹਿੰਦੇ ਵੀ ਜੇ ਤੁਹਾਡੇ ਕੋਲ TSA ਨੇ ਵਾਰਨਿੰਗ ਦਿੱਤੀ ਆ ਕਿ ਜਿਹੜਾ ਨਵਾਂ ਆਈਡੀ ਚੈੱਕ ਪ੍ਰੋਸੈਸ ਆ, ਇਹਦੇ ਤੇ ਐਕਸਟਰਾ ਟਾਈਮ ਲੱਗੂਗਾ। ਸੋ ਇੱਕ ਤੇ ਪਹਿਲਾਂ ਪਹੁੰਚੋ, ਦੂਜਾ ਮੰਨ ਕੇ ਚੱਲੋ ਟਾਈਮ ਲੱਗਣਾ, ਤੀਜਾ ਉਹ ਕਹਿੰਦੇ ਸਬਰ ਰੱਖੋ। ਸੋ ਇਹ ਫੀਸ ਕਿਉਂ ਚਾਰਜ ਕਰ ਰਹੇ ਹੋ? ਕਹਿੰਦੇ ਅਸੀਂ ਟੈਕਸ ਪੇਅਰ ਤੇ ਨਹੀਂ ਪੈ ਜ਼ੋਰ ਇਹਦਾ ਜਿਹੜਾ ਬੋਝ ਪਾ ਰਹੇ। ਅਸਲ ਦੇ ਵਿੱਚ ਇਹ ਜਿਹੜੀ ਹਾਈ ਟੈਕ ਉੱਥੇ ਲਾਏ ਗਏ ਨੇ, ਉਹਨੂੰ ਚੈੱਕ ਕਰਨ ਦੇ ਲਈ ਕਿਓਸਕ ਜਿਹੜੇ ਲਾਏ ਗਏ ਨੇ ਜਾਂ ਉੱਥੇ ਬਾਇਓਮੈਟ੍ਰਿਕਸ ਨੇ, ਉਹਦੇ ਵਿੱਚ ਸੌਫਟਵੇਅਰ ਆ, ਡਾਟਾ ਸਿਸਟਮ ਆ, ਸਿਕਿਉਰਿਟੀ ਚੈੱਕਸ ਨੇ, ਉਹ ਕਸਟਮਰ support ਆ, ਉਹ ਸਾਰਾ ਕੁਝ ਜਿਹੜੀ ਫੀਸ ਆ ਉਹਨੂੰ ਕਵਰ ਕਰਦੀ ਆ ਤੇ ਇਹਦੇ ਲਈ ਇਹ ਫੀਸ ਰੱਖੀ ਗਈ ਆ। ਸੋ ਬਿਹਤਰ ਆ ਕਿ ਤੁਸੀਂ ਆਪਣੀ ਆਈਡੀ ਜਿਹੜੀ ਆ ਉਹਨੂੰ ਅਪਡੇਟ ਕਰ ਲਓ ਜੇ ਕਿਸੇ ਨੇ ਰਹਿੰਦੀ ਆ। ਬਹੁ ਗਿਣਤੀ ਕਰ ਚੁੱਕੇ ਆ, ਜੇ ਕੋਈ ਰਹਿ ਗਿਆ ਤਾਂ ਉਹ ਇਸ ਲੰਬੇ ਚੱਕਰ ਨਾਲੋਂ ਬਚਣ ਦੇ ਲਈ ਉਹਨੂੰ ਅਪਡੇਟ ਜ਼ਰੂਰ ਕਰ ਲੈਣ ਤੇ ਆਪਣੀ ਅਸਲੀ ਆਈਡੀ ਦੇ ਨਾਲ ਏਅਰਪੋਰਟ ਦੇ ਉੱਤੇ ਪਹੁੰਚਣ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।